Khanna ਚ ਚਾਈਨਾ ਡੋਰ ਦਾ ਕਹਿਰ, ਨੌਜਵਾਨ ਹੋਇਆ ਗੰਭੀਰ ਜ਼ਖਮੀ, ਟਾਂਕੇ ਲੱਗੇ। ਖੰਨਾ ਦੇ ਲਲਹੇੜੀ ਰੋਡ
ਲਲਹੇੜੀ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਕਿ ਇੱਕ ਰਾਹਗੀਰ ਪੁਲ ਦੇ ਉੱਤੋਂ ਜਾ ਰਿਹਾ ਸੀ। ਸਾਹਮਣੇ ਤੁਹਾਨੂੰ ਦਿਖਾਣੇ ਆ ਪੁਲ, ਤੇ ਪੁਲ ਦੇ ਉੱਤੋਂ ਜਾ ਰਿਹਾ ਸੀ, ਉੱਤੋਂ ਚਾਈਨਾ ਦੀ ਡੋਰ ਨਾਲ ਇਹਦਾ ਗਲਾ ਵੱਢਿਆ ਜਾਣਾ ਸੀ। ਜਦੋਂ ਇਹਨੇ ਹੱਥ ਪਾਇਆ ਤੇ ਡੋਰ ਥ- ਥੱਲੇ ਆ ਗਈ ਤੇ ਹੱਥ ਦੀਆਂ ਉਂਗਲੀਆਂ ਵੀ ਥੋੜੀਆਂ ਥੋੜੀਆਂ ਵੱਢੀਆਂ ਗਈਆਂ। ਅਸੀਂ ਦਿਖਾਣੇ ਆ, ਦੇਖੋ ਜੀ ਹੱਥ ਦੀਆਂ ਉਂਗਲੀਆਂ ਇਹ ਵੀ ਤੇ ਆਹ ਦੇਖੋ ਇੱਥੇ ਟਾਂਕੇ ਲੱਗੇ ਨੇ, ਇਹ ਵੀ ਵੱਢਿਆ ਗਿਆ। ਮਸੀ ਇਹਦੀ ਜਾਨ ਬਚੀ
ਡੋਰ ਦੇ ਬਾਰੇ ਚ ਪ੍ਰਸ਼ਾਸਨ ਨੇ ਬਹੁਤ ਸਖਤਾਈ ਕੀਤੀ ਹੋਈ ਹੈ। ਇਹ ਬੈਨ ਕੀਤੀ ਹੋਈ ਡੋਰ ਹੈ। ਇਹ ਬੇਸਿਕਲੀ ਇਹਨੂੰ ਡੋਰ ਨਹੀਂ, ਇਹ ਤਾਂ ਖੂਨੀ ਡੋਰ ਹੈ। ਅਸੀਂ ਪਿਛਲੇ ਸਾਲ ਵੀ ਬਹੁਤ ਬੰਦੇ ਜਿਹੜੇ
ਮਾਂ-ਬਾਪ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਨੇ, ਕੀ ਕੱਲ ਨੂੰ ਉਹ ਹਾਦਸਾ ਉਹਨਾਂ ਦੇ ਬੱਚਿਆਂ ਨਾਲ ਨਹੀਂ ਵਾਪਰ ਸਕਦਾ? ਕੁਛ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਅਗਰ ਉਹਨਾਂ ਨੂੰ ਕਿਤੋਂ ਹੀ ਪਤਾ ਲੱਗਦਾ ਹੈ ਕਿ ਚਾਈਨਾ ਡੋਰ ਦੀ ਕੋਈ ਸੇਲ ਕਰ ਰਿਹਾ ਹੈ, ਵੇਚ ਰਿਹਾ ਉਹਨੂੰ, ਤਾਂ ਉਹ ਸਾਨੂੰ ਆ ਕੇ ਇਤਲਾਹ ਦਿੱਤੀ ਜਾਵੇ ਤਾਂ ਕਿ ਆਪਾਂ ਚਾਈਨਾ ਡੋਰ ਤੋਂ ਹੋਣ ਵਾਲੀਆਂ ਦੁਰਘਟਨਾਵਾਂ ਨੂੰ ਰੋਕ ਸਕੀਏ। ਠੀਕ ਹੈ, ਅਗਰ ਕੋਈ ਬੱਚਾ ਨੂੰ ਤੁਹਾਨੂੰ ਪਤਾ ਲੱਗਦਾ ਹੈ ਕਿ ਚਾਈਨਾ ਡੋਰ ਅਹ, ਨਾਲ ਪਤੰਗ ਚੜਾ ਰਿਹਾ ਹੈ, ਤਾਂ ਉਹਨੂੰ ਪਤਾ ਕਰਕੇ ਸਾਨੂੰ ਦੱਸਿਆ ਜਾਵੇ ਕਿ ਉਹਨੇ ਇਹ ਡੋਰ ਕਿੱਥੋਂ ਖਰੀਦੀ ਹੈ, ਤਾਂ ਕਿ ਪੁਲਿਸ ਹੈ ਜਿਹੜੀ ਉਹ ਸਟ੍ਰਿਕਟ ਐਕਸ਼ਨ ਲੈ ਸਕੇ ਅਤੇ ਚਾਈਨਾ ਡੋਰ ਤੋਂ ਹੋਣ ਵਾਲੀਆਂ ਦੁਰਘਟਨਾਵਾਂ ਨੂੰ ਰੋਕ ਸਕੇ।
ਖੰਨਾ 'ਚ ਚਾਈਨਾ ਡੋਰ ਦਾ ਕਹਿਰ, ਨੌਜਵਾਨ ਹੋਇਆ ਗੰਭੀਰ ਜ਼ਖਮੀ, ਟਾਂਕੇ ਲੱਗੇ। ਖੰਨਾ ਦੇ ਲਲਹੇੜੀ ਰੋਡ ਪੁਲ ਤੇ ਹੋਇਆ ਹਾਦਸਾ।
Punjab Live eighteen News ਦੀ ਟੀਮ ਇੱਥੇ ਖੜੀ ਹੈ ਲਲਹੇੜੀ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਕਿ ਇੱਕ ਰਾਹਗੀਰ ਪੁਲ ਦੇ ਉੱਤੋਂ ਜਾ ਰਿਹਾ ਸੀ। ਸਾਹਮਣੇ ਤੁਹਾਨੂੰ ਦਿਖਾਣੇ ਆ ਪੁਲ, ਤੇ ਪੁਲ ਦੇ ਉੱਤੋਂ ਜਾ ਰਿਹਾ ਸੀ, ਉੱਤੋਂ ਚਾਈਨਾ ਦੀ ਡੋਰ ਨਾਲ ਇਹਦਾ ਗਲਾ ਵੱਢਿਆ ਜਾਣਾ ਸੀ। ਜਦੋਂ ਇਹਨੇ ਹੱਥ ਪਾਇਆ ਤੇ ਡੋਰ ਥ- ਥੱਲੇ ਆ ਗਈ ਤੇ ਹੱਥ ਦੀਆਂ ਉਂਗਲੀਆਂ ਵੀ ਥੋੜੀਆਂ ਥੋੜੀਆਂ ਵੱਢੀਆਂ ਗਈਆਂ। ਅਸੀਂ ਦਿਖਾਣੇ ਆ, ਦੇਖੋ ਜੀ ਹੱਥ ਦੀਆਂ ਉਂਗਲੀਆਂ ਇਹ ਵੀ ਵੱਢੀਆਂ ਗਈਆਂ ਨੇ ਤੇ ਜਦ ਇਹਨੇ ਇਹ- ਇੱਥੋਂ ਡੋਰ ਲੰਘੀ ਹੈ ਤੇ ਆ ਆ ਸਾਰੀ ਠੋਡੀ ਵੱਢੀ ਗਈ ਹੈ ਤੇ ਆਹ ਦੇਖੋ ਇੱਥੇ ਟਾਂਕੇ ਲੱਗੇ ਨੇ, ਇਹ ਵੀ ਵੱਢਿਆ ਗਿਆ। ਮਸੀ ਇਹਦੀ ਜਾਨ ਬਚੀ ਏ। ਆਪਾਂ ਇਹਨਾਂ ਨਾਲ ਗੱਲ ਕਰਨੇ ਆ। ਤੇ ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਮਿਤ ਮਨੋਚਾ ਹੈ ਜੀ।
ਹਾਂਜੀ ਹਾਂਜੀ।
ਮੈਂ ਲਲਹੇੜੀ ਰੋਡ ਦੇ ਪੁਲ ਤੋਂ ਜਾ ਰਿਹਾ ਸੀ। ਜਦੋਂ ਮੈਂ ਨੀਚੇ ਫਲਾਈਓਵਰ ਤੋਂ ਨੀਚੇ ਉਤਰਨ ਜਾ ਲੱਗਿਆ ਤਾਂ ਇੱਕ ਤਾਂ ਮੇਰੇ ਡੋਰ ਆ ਕੇ ਇੱਥੇ ਲੱਗੀ।
ਹਾਂਜੀ।
ਇੱਥੇ ਲੱਗੀ, ਇੱਥੇ ਮੈਂ ਮੈਂ ਬਾਂਹ ਤੋਂ ਭਗਾ ਕੇ ਮਾਰੀ, ਮੈਂ ਇੱਥੇ ਮੇਰੇ ਫਸ ਗਈ। ਫਿਰ ਇੱਥੋਂ ਬੰਦਾ ਖਿੱਚਦਾ ਗਿਆ ਤੇ ਇੱਥੋਂ ਮੇਰੇ ਨਾਲ ਦੇ ਨੇ ਡੋਰ ਇਹ ਪਾੜਦੀ ਪਾੜਦੀ ਮੇਰੇ ਹੱਥ ਸਾਡੀ ਡੋਰ ਇੱਥੇ ਮੇਰੇ ਸੱਟਾਂ ਲੱਗੀ, ਮੇਰੇ ਹੱਥ ਤੇ ਲੱਗੀਆਂ ਤੇ ਮੈਂ ਐਕਟਿਵਾ ਤੋਂ ਗਿਰਨ ਲੱਗਿਆ ਸੀ ਜੀ। ਮੈਂ ਬਹੁਤ ਬੁਰੀ ਤਰ੍ਹਾਂ ਬਾਅਦ ਬਚ ਗਿਆ ਜੀ। ਆਹ ਖੰਨੇ ਸ਼ਹਿਰ ਦਾ ਹਾਲ ਆ ਦੇਖੋ ਜੀ, ਆਹ ਡੋਰਾਂ ਵਿਕਦੀਆਂ ਜੀ ਖੰਨੇ ਸ਼ਹਿਰ ਦੇ ਵਿੱਚ, ਦੇਖੋ ਇਹਨਾਂ ਦਾ ਹਾਲ ਜੀ।
ਇਹਨਾਂ ਦਾ ਕਹਿਣਾ ਸ਼ਰੇਆਮ ਡੋਰਾਂ ਵਿਕ ਰਹੀਆਂ ਨੇ ਤੇ ਅਜੇ ਤਾਂ ਬਸੰਤ ਪੰਚਮੀ ਨੂੰ ਕਾਫੀ ਦਿਨ ਨੇ, ਅਜੇ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਦਿਨ ਪਏ ਹੋਣੇ ਨੇ ਅਜੇ, ਫਿਰ ਵੀ ਤੁਸੀਂ ਦੇਖੋਗੇ। ਹਾਂਜੀ, ਸਾਡੇ ਨਾਲ ਸਮਾਜ ਸੇਵਕ ਬਾ- ਬ- ਨਵਨੀਸ਼ ਬਾਬਾ ਜੀ ਖੜੇ ਨੇ। ਹਾਂਜੀ ਬਾਬਾ ਜੀ, ਕੀ ਕਹਿਣਾ ਤੁਹਾਡਾ?
ਹਾਂਜੀ, ਮੈਂ ਤਾਂ ਜੀ ਇਹੀ ਮਾਂ-ਬਾਪ ਨੂੰ ਅਪੀਲ ਕਰਦਾ ਬੱਚਿਆਂ ਦੇ ਨੂੰ ਵੀ ਤਾਂ ਜੀ ਉਹ ਆਪਣੇ ਬੱਚਿਆਂ ਨੂੰ ਸਮਝਾਉਣ, ਚਾਈਨਾ ਡੋਰ ਦੀ ਵਰਤੋਂ ਨਾ ਕਰਨ ਬਸੰਤ ਤੱਕ, ਤਾਂ ਜੋ ਬਹੁਤ ਹੀ ਬਹੁਮੁੱਲੀਆਂ ਜਾਨਾਂ ਨੂੰ ਬਚਾਇਆ ਜਾ ਸਕੇ। ਤੇ ਐਡਮਿਨਿਸਟ੍ਰੇਟਰ ਅੱਗੇ ਵੀ ਅਪੀਲ ਹੈ ਕਿ ਉਹ ਬਾਰ-ਬਾਰ ਵੀ ਅਪੀਲ ਕਰ ਰਿਹਾ, ਲੇਕਿਨ ਉਹਦੇ ਉੱਤੇ ਅਮਲ ਨਹੀਂ ਹੋ ਰਿਹਾ। ਚਾਈਨਾ ਡੋਰ ਦੇ ਜੋ ਕਿ ਵਪਾਰ ਕਰ ਰਹੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਿਆ ਜਾਵੇ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਵੇਂ ਹੁਣ ਬਸੰਤ ਪੰਚਮੀ ਆ ਰਹੀ ਹੈ, ਥੋੜੇ ਜਿਹੇ ਪੈਸੇ ਦੇ ਵੱਧ ਤੋਂ ਵੱਧ ਸੌ ਦੋ ਸੌ ਹੀ ਲਾਲਚ ਪਿੱਛੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੇ ਨੇ। ਜੇ ਆ ਹੋਰ ਸ਼ਹਿਰ ਦੀਆਂ ਵੀ ਦੋ ਤਿੰਨ ਨਿਊਜ਼ਾਂ ਚੱਲ ਰਹੀਆਂ ਸੀ, ਉੱਥੇ ਵੀ ਦੋ ਜਾਣੇ ਕਾਫੀ, ਉਹਨਾਂ ਦੇ ਵੀ ਕਾਫੀ ਚਾਈਨਾ ਡੋਰ ਨਾਲ ਵੱਢੇ ਗਏ ਤੇ ਇਹੋ ਜਿਹਿਆਂ ਨੂੰ ਕੀ?
ਤੁਸੀਂ ਇੱਕ ਨਿਊਜ਼ ਇੱਕ ਪਹਿਲਾਂ ਵੀ ਆਈ ਹੈ, ਇੱਕ ਪੁਲਿਸ ਮੁਲਾਜ਼ਮ ਦੀ ਵੀ ਇਸ ਚਾਈਨਾ ਡੋਰ ਦੇ ਕਾਰਨ ਮੌਤ ਹੋ ਚੁੱਕੀ ਹੈ, ਜੋ ਕਿ ਪਰਿਵਾਰ ਦੇ ਲਈ ਬਹੁਤ ਹੀ ਘਾਟੇ ਵਾਲਾ ਉਹ ਹੋਇਆ ਹੈ।
ਹਾਂਜੀ,
ਤੇ ਸਮਾਜ ਦੇ ਵਿੱਚ ਇਸ ਬਿਮਾਰੀ ਨੂੰ ਐਡਮਿਨਿਸਟ੍ਰੇਟਰ ਵੱਲੋਂ ਹੀ ਖਤਮ ਕੀਤਾ ਜਾ ਸਕਦਾ ਹੈ। ਪਰ ਨਾਲ ਦੀ ਨਾਲ ਅਸੀਂ ਅਪੀਲ ਕਰਦੇ ਹਾਂ ਕਿ ਬੱਚਿਆਂ ਦੇ ਮਾਂ-ਬਾਪ ਜੋ ਕਿ ਬੱਚਿਆਂ ਨੂੰ ਹੀ ਸਮਝਾ ਸਕਦੇ ਹਨ, ਤੇ ਉਹਨਾਂ ਨੂੰ ਬਾਰ-ਬਾਰ ਅਪੀਲ ਹੈ ਸਾਡੀ ਵੀ ਆਪਣੇ ਬੱਚਿਆਂ ਨੂੰ ਉਹ ਸਮਝਾਉਣ ਕਿ ਚਾਈਨਾ ਡੋਰ ਦੀ ਦੁਰਵਰਤੋਂ ਨਾ ਕੀਤੀ ਜਾਵੇ।
ਤੁਸੀਂ ਜਿਵੇਂ ਦੇਖੋਗੇ ਪੁਲਿਸ ਪ੍ਰਸ਼ਾਸਨ ਵੀ ਡਰੋਨ ਨਾਲ ਨਜ਼ਰ ਰੱਖ ਰਿਹਾ। ਜੇ ਕੋਈ ਫੜਿਆ ਗਿਆ ਚਾਈਨਾ ਡੋਰ ਨਾਲ ਜਾਂ ਵੇਚਦਾ ਫੜਿਆ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਸਖਤ ਕਾਰਵਾਈ ਕੀਤੀ ਜਾਏਗੀ। Punjab Live eighteen News ਤੋਂ ਮੈਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤੇਜਿੰਦਰ ਸਿੰਘ ਆਰਟਿਸਟ। ਸਾਡੇ ਨਾਲ ਖੜੇ ਨੇ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਜੀ। ਸੋਹਨ ਸਾਹਿਬ, ਚਾਈਨਾ ਡੋਰ ਲੋਕ ਯਾਨੀ ਕਾਫੀ ਵਿਕ ਰਹੀ ਹੈ ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਚਾਈਨਾ ਡੋਰ ਦੇ ਬਾਰੇ ਚ ਪ੍ਰਸ਼ਾਸਨ ਨੇ ਬਹੁਤ ਸਖਤਾਈ ਕੀਤੀ ਹੋਈ ਹੈ। ਇਹ ਬੈਨ ਕੀਤੀ ਹੋਈ ਡੋਰ ਹੈ। ਇਹ ਬੇਸਿਕਲੀ ਇਹਨੂੰ ਡੋਰ ਨਹੀਂ, ਇਹ ਤਾਂ ਖੂਨੀ ਡੋਰ ਹੈ। ਅਸੀਂ ਪਿਛਲੇ ਸਾਲ ਵੀ ਬਹੁਤ ਬੰਦੇ ਜਿਹੜੇ ਲੀਗਲ ਚਾਈਨਾ ਡੋਰ ਦਾ ਵਪਾਰ ਧੰਦਾ ਕਰਦੇ ਸੀ, ਉਹਨਾਂ ਨੇ ਸਕੰਜਾ ਕੱਸਿਆ ਬਹੁਤ। ਇਸ ਵਾਰ ਵੀ ਅਸੀਂ ਬਹੁਤ ਸਕੰਜਾ ਟਾਈਟ ਕੀਤਾ ਹੋਇਆ। ਪਰ ਗੱਲ ਇਹ ਹੈ, ਜਿਹੜਾ ਪ੍ਰਸ਼ਾਸਨ ਹੁੰਦਾ, ਪ੍ਰਸ਼ਾਸਨ ਦੀਆਂ ਇੱਕ ਲਿਮਿਟੇਸ਼ਨਸ ਹੁੰਦੀਆਂ ਨੇ। ਇਹ ਸਮਾਜਿਕ ਇੱਕ ਟੈਬੂ ਬਣ ਚੱਲਿਆ, ਇੱਕ ਸਮਾਜ ਦਾ ਇੱਕ ਸਮਾਜ ਦੇ ਵਿੱਚ ਇੱਕ ਇਹ ਐਸੀ ਚੀਜ਼ ਬਣ ਚੁੱਕੀ ਹੈ ਜਿਹੜੀ ਬੰਦੇ ਚੰਦ ਪੈਸਿਆਂ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਲੱਗ। ਨਹੀਂ ਕਰਨਾ ਚਾਹੀਦਾ। ਸੌ ਦੋ ਸੌ ਰੁਪਈਆ ਕਿਸੇ ਇੱਕ ਚਰਖੜੀ ਮਗਰ, ਇੱਕ ਪਿੰਨੇ ਮਗਰ ਇਹਨਾਂ ਨੂੰ ਬਚਣਾ ਹੁੰਦਾ, ਉਹ ਸੌ ਦੋ ਸੌ ਰੁਪਏ ਪਿੱਛੇ ਪਤਾ ਨਹੀਂ ਕਿੰਨੇ ਘਰ ਉਜਾੜ ਦਿੰਦੇ। ਸੋ ਐਸੇ ਬੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਕਿਸੇ ਦੀ ਘਰ ਦੀ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਰਦੇ ਨੇ। ਐਸੇ ਬੰਦਿਆਂ ਨੂੰ ਲਾਹਨਤ ਹੋਣੀ ਚਾਹੀਦੀ ਹੈ। ਸੋ ਨਹੀਂ ਚਾਹੀਦਾ ਇਸ ਤਰ੍ਹਾਂ ਦਾ ਕੰਮ। ਔਰ ਇਹ ਜਿਹੜਾ ਪ੍ਰਸ਼ਾਸਨ ਜਿੱਥੇ ਸਖਤਾਈ ਕਰ ਰਿਹਾ, ਉੱਥੇ ਇਸ ਕੰਮ ਲਈ ਸਮਾਜ ਨੂੰ ਵੀ ਜਾਗਣਾ ਪਊ। ਸਮਾਜ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਜਦੋਂ ਸਮਾਜ ਜਾਗ ਗਿਆ ਇਸ ਚਾਈਨਾ ਡੋਰ ਦੇ ਪ੍ਰਤੀ, ਜਦੋਂ ਇਹਦੀ ਖਰੀਦਦਾਰ ਇਹ ਨਾ ਰਿਹਾ ਕੋਈ, ਕੋਈ ਵੀ ਚੀਜ਼ ਤਾਂ ਵਿਕਦੀ ਤਾਂ ਹੈ ਨਾ ਜੇ ਖਰੀਦਦਾਰ ਹੈ। ਜਦ ਇਹਦਾ ਕੋਈ ਖਰੀਦਦਾਰ ਹੀ ਨਾ ਰਿਹਾ, ਸਾਰਿਆਂ ਨੇ ਇੱਕੋ ਫਰਜ਼ ਬਣਾ ਲਿਆ ਕਿ ਅਸੀਂ ਚਾਈਨਾ ਡੋਰ ਖਰੀਦਣੀ ਹੋਣੀ, ਅਸੀਂ ਕਿਸੇ ਦੀ ਜਾਨ ਨਾਲ ਖਿਲਵਾੜ ਕਰਨੀ ਨਹੀਂ।
ਮਾਪਿਆਂ ਨੂੰ ਵੀ ਚਾਹੀਦਾ ਬੱਚਿਆਂ ਨੂੰ ਸਮਝਾਉਣ ਵੀ ਆਪਾਂ ਇਹ ਚੀਜ਼ ਨਹੀਂ ਖਰੀਦਣੀ, ਹੋਰ ਮਹਿੰਗੀ ਤੋਂ ਮਹਿੰਗੀ ਡੋਰ ਖਰੀਦ ਲਓ, ਪਰ ਇਹ ਚੀਜ਼ ਨਹੀਂ ਖਰੀਦਣੀ। ਜਦੋਂ ਆਪਾਂ ਇਸ ਚੀਜ਼ ਦੇ ਉੱਤੇ ਪੂਰਾ ਐਨ ਸਟ੍ਰਿਕਟ ਹੋ ਗਏ, ਉਧਰੋਂ ਪ੍ਰਸ਼ਾਸਨ ਲੱਗਿਆ ਹੋਇਆ ਸਖਤਾਈ ਕਰਨ ਕਿ ਵਿਕੇ ਨਾ, ਉਧਰੋਂ ਆਪਾਂ ਸਮਾਜ ਇੱਕ ਪ੍ਰਣ ਕਰ ਲਵੇ ਅਸੀਂ ਖਰੀਦੀਏ ਨਾ, ਇੱਕ ਉਸੇ ਦਿਨ ਖਤਮ ਹੋ ਜਾਊਗਾ ਮੁੱਦਾ। ਸੋ ਇਸ ਕਰਕੇ ਉਹਨਾਂ ਨੂੰ ਵੀ ਮੈਂ ਉਰੋਂ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਇਹਦਾ ਧੰਦਾ ਕਰਦੇ ਨੇ, ਵਪਾਰ ਕਰਦੇ ਨੇ, ਤੁਸੀਂ ਬਾਜ ਆ ਜਾਓ, ਇਹ ਗੱਲਾਂ 'ਚ ਕੁਛ ਨਹੀਂ ਰੱਖਿਆ। ਔਰ ਜਿਸ ਦਿਨ ਹੁਣ ਕੋਈ ਵੀ ਚਾਈਨਾ ਡੋਰ ਵੇਚਣ ਵਾਲਾ ਫੜਿਆ ਗਿਆ, ਖਾਸ ਕਰਕੇ ਖੰਨੇ ਦੇ ਵਿੱਚ, ਕਿਉਂਕਿ ਖੰਨੇ ਦੇ ਅਸੀਂ ਕਸਟੋਡੀਅਨ ਹੈ, ਖੰਨੇ ਦੇ ਲੋਕਾਂ ਨੇ ਬੜੇ ਆਸ ਤੇ ਉਮੀਦ ਨਾਲ ਚੁਣੇ। ਜੇ ਖੰਨੇ 'ਚ ਕੋਈ ਬੰਦਾ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਸਖਤ ਤੋਂ ਸਖਤ ਧਾਰਾਵਾਂ ਦੇ ਅਗੇਂਸਟ ਉਹਦੇ ਤੇ ਮੁਕੱਦਮਾ ਦਰਜ ਕਰਾਂਗੇ ਔਰ ਫਿਰ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊ। ਧੰਨਵਾਦ।
ਅਸੀਂ ਖੜੇ ਹਾਂ ਲਲਹੇੜੀ ਰੋਡ ਪੁਲ ਦੇ ਉੱਤੇ, ਜਿੱਥੇ ਕਿ ਥੋੜੀ ਦੇਰ ਪਹਿਲੇ ਹੀ ਐਕਸੀਡੈਂਟ ਹੋਇਆ ਕਿ ਚਾਈਨਾ ਡੋਰ ਨਾਲ ਔਰ ਇੱਕ ਉਹਦੀ ਬਾਜੂ ਤੇ ਟਾਂਕੇ ਲੱਗੇ ਨੇ ਤੇ ਬਚਾਅ ਹੋ ਗਿਆ, ਕਾਫੀ ਬਚਾਅ ਹੋ ਗਿਆ। ਸਾਡੇ ਨਾਲ ਸਮਾਜ ਸੇਵੀ ਸ਼ਸ਼ੀ ਵਰਧਨ ਜੀ ਖੜੇ ਨੇ, ਜਿਨ੍ਹਾਂ ਨੇ ਪਹਿਲਾਂ ਵੀ ਇਹਨਾਂ ਦੇ ਭਤੀਜੇ ਦਾ ਐਕਸੀਡੈਂਟ ਨਾਲ।
ਦੋ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸੋਲਾਂ ਦੇ।
ਹਾਂਜੀ, ਦੋ ਹਾਂਜੀ ਦੱਸੋਗੇ ਜੀ?
ਨਮਸਕਾਰ ਜੀ।
ਹਾਂਜੀ,
ਪਰਨਾਲਾ ਉੱਥੇ ਦਾ ਉੱਥੇ।
ਅੱਛਾ ਜੀ,
ਦੋ ਹਜ਼ਾਰ ਸੋਲਾਂ ਦੇ ਵਿੱਚ ਵੀਹ ਫਰਵਰੀ ਨੂੰ ਮੇਰੇ ਭਤੀਜੇ ਰਜਨੀਸ਼ ਦੀ ਇਸੇ ਪੁਲ ਦੇ ਉੱਤੇ, ਇਸੇ ਥਾਂ ਦੇ ਉੱਤੇ ਚਾਈਨਾ ਡੋਰ ਨਾਲ ਗਰਦਨ ਵੱਢੀ ਗਈ ਸੀ।
ਹਾਂਜੀ ਹਾਂਜੀ ਅੱਛਾ ਜੀ,
ਬੜਾ ਸੰਘਰਸ਼ ਕੀਤਾ,
ਹਾਂਜੀ।
ਪਰੰਤੂ ਪ੍ਰਸ਼ਾਸਨ ਸੁੱਤਾ ਪਿਆ, ਲੋਕ ਜਾਗਦੇ ਨਹੀਂ ਹੈਗੇ। ਜਿੰਨਾ ਪ੍ਰਸ਼ਾਸਨ ਦਾ ਕਸੂਰ ਹੈ, ਓਨਾ ਹੀ ਕਸੂਰ ਮਾਪਿਆਂ ਦਾ, ਜਿਹਨੇ ਮਾਂ ਪਿਓ ਨੇ। ਆ ਹੁਣੇ ਹੁਣੇ ਮੈਂ ਘਰ ਨੂੰ ਜਾ ਰਿਹਾ ਸੀ ਤਾਂ ਪਤਾ ਦੇਖਿਆ ਮੈਂ ਇੱਥੇ ਇਕੱਠ ਹੋਇਆ ਸੀ ਥੋੜ੍ਹਾ ਜਿਹਾ, ਤੇ ਚਾਈਨਾ ਡੋਰ ਨਾਲ ਉਹ ਬੰਦੇ ਦੀ ਗਲ 'ਚ ਫਸ ਗਈ, ਜਿਹਦੀ ਬਾਂਹ ਨਾ ਰੋਕੀ ਉਹਨੇ, ਬਾਂਹ ਨਾ ਰੋਕਣਾ ਬਾਂਹ ਦਾ ਨੁਕਸਾਨ ਹੋਇਆ ਤੇ ਨਾਲ ਆਪਣੇ ਮੂੰਹ ਦੇ ਉੱਤੇ ਵੀ ਉਹਦੇ। ਦੁੱਖ ਦੀ ਗੱਲ ਹੈ। ਕਿਉਂ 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 ਨਹੀਂ ਜਾਗਦਾ ਪ੍ਰਸ਼ਾਸਨ? ਕਿਉਂ ਨਹੀਂ ਜਾਗਦੇ ਮਾਂ-ਬਾਪ? ਕਿਉਂ ਨਹੀਂ ਬੱਚਿਆਂ ਨੂੰ? ਇੱਕ ਭਗਵੰਤ ਮਾਨ ਜੀ ਨੇ ਇੱਕ ਐਲਾਨ ਕੀਤਾ ਹੈ ਪੱਚੀ ਹਜ਼ਾਰ ਰੁਪਈਆ ਜਿਹੜਾ ਬੰਦਾ ਫੜਾਊਗਾ ਬੰਦਿਆਂ ਨੂੰ। ਹਾਂਜੀ। ਹੁਣ ਵੀ ਨਹੀਂ ਜਾਗਦੇ ਲੋਕ। ਪਰ ਬੜਾ ਮਾੜੀ ਗੱਲ ਹੈ, ਜਿਹੜੇ ਬੱਚਾ ਜਿਨ੍ਹਾਂ ਦਾ ਬੱਚਾ ਮਰਦਾ, ਜਿਹਨਾਂ ਬੱਚਾ ਨੁਕਸਾਨ ਹੁੰਦਾ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਸੋਚੋ, ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਲੈ ਕੇ ਦਿੰਦੇ ਨੇ, ਕੀ ਕੱਲ੍ਹ ਨੂੰ ਉਹ ਹਾਦਸਾ ਉਹਨਾਂ ਦੇ ਬੱਚਿਆਂ ਨਾਲ ਨਹੀਂ ਵਾਪਰ ਸਕਦਾ? ਕੁਝ ਸ਼ਰਮ ਕਰੋ, ਕੁਝ ਸ਼ਰਮ ਕਰੋ। ਪ੍ਰਸ਼ਾਸਨ ਨੂੰ ਵੀ ਮੈਂ ਕਹਿੰਦਾ ਜਾਗੋ, ਲੋਕਾਂ ਨੂੰ ਵੀ ਕਹਿੰਦਾ ਮੈਂ ਜਾਗੋ। ਪਰ ਬੜੀ ਦੁੱਖ ਦੀ ਗੱਲ ਹੈ, ਕੋਈ ਜਾਗਦਾ ਨਹੀਂ। ਹੋਕਾ ਦਿੰਦੇ ਆ, ਹੋਕਾ ਦਿੰਦੇ ਆ, ਦਿੰਦੇ ਰਹਾਂਗੇ, ਪੱਤਰਕਾਰਾਂ ਨਾਲ ਮਿਲ ਕੇ ਦਿੰਦੇ ਰਹਾਂਗੇ ਤੇ ਪੂਰਾ ਜਾਣੀ ਕਹਾਂਗੇ ਕਿ ਕੋਸ਼ਿਸ਼ ਕਰਾਂਗੇ ਇੱਕ ਮੁਹਿੰਮ ਚਲਾਉਣ ਦੀ। ਹੁਣ ਦੁਬਾਰਾ ਅਸੀਂ ਕਹਿੰਦੇ ਆ ਵੀ ਪ੍ਰਸ਼ਾਸਨ ਆਪਣੇ ਆਪ ਇਹਨਾਂ ਤੇ ਨੱਥ ਪਾਵੇ।
ਕਿੱਥੋਂ ਵਿਕਦੀ ਹੈ ਡੋਰ? ਇੱਥੇ ਹੀ ਵਿਕਦੀ ਹੈ, ਇੱਥੇ ਹੀ ਵੇਚਦੇ ਨੇ ਲੋਕ, ਵੱਡੀਆਂ ਦੁਕਾਨਾਂ ਵਾਲੇ, ਛੋਟੀਆਂ ਦੁਕਾਨਾਂ ਵਾਲੇ। ਇੱਕ ਗੋਲਾ ਮਿਲਦਾ ਤਿੰਨ ਸੌ ਰੁਪਏ ਦਾ, ਉਹਦੀਆਂ ਅੱਠ ਨੌ ਚਰਖੜੀਆਂ ਬਣ ਜਾਂਦੀਆਂ, ਜਿਹੜੀਆਂ ਛੇ ਛੇ ਸੌ ਦੀਆਂ ਵਿਕਦੀਆਂ ਨੇ। ਮੁਨਾਫੇ ਆਪਣੇ ਮੁਨਾਫੇ ਵਾਸਤੇ ਦੁਕਾਨਦਾਰ ਵੀਰ ਅਤੇ ਮਾਂ ਪਿਓ ਆਪਣੇ ਬੱਚਿਆਂ ਨੂੰ ਇੱਕ ਜਿਵੇਂ ਕਹਿੰਦੇ ਆ ਵੀ ਡਰੱਗ ਡਰੱਗ ਦਾ ਨਸ਼ਾ ਹੈ, ਉਹਦੇ ਤਰ੍ਹਾਂ ਹੀ ਇਹਨਾਂ ਨੂੰ ਕਰਦੇ ਨੇ। ਮਾੜੀ ਗੱਲ, ਬਹੁਤ ਮਾੜੀ।